ਉਹ ਲੈ ਵੀ ਮਿੱਤਰੋ, ਜੇਲ੍ਹ ਚੋਂ ਤਾਂ ਆਪਾਂ ਹੁਣ ਆ ਗਏ ਆ ਬਾਹਰ, ਤੇ ਆਪਾਂ ਛੋਟੀਆਂ ਮੋਟੀਆਂ ਚੋਰੀਆਂ ਵੀ ਬਹੁਤ ਕਰ ਲੀਆਂ ਤੇ ਲੜਾਈਆਂ ਵੀ ਬੜੀਆਂ ਲੜ ਲੀਆਂ। ਹੁਣ ਕੋਈ ਇਹੋ ਜਿਹਾ ਕੰਮ ਸੋਚੋ ਵੀ ਦੋ ਚਾਰ ਮਹੀਨੇ ਆਪਾਂ ਬਹਿ ਕੇ ਖਾਈਏ। ਲਾਓ ਕੋਈ ਜੁਗਤ।
ਬਾਈ, ਕੰਮ ਤਾਂ ਹੈਗਾ। ਆਪਣੇ ਮਹੱਲੇ 'ਚ ਨਾ ਇੱਕ ਬਹੁਤ ਤਗੜੀ ਫਰਮ ਹੈ, ਉਹਨਾਂ ਦਾ ਇੱਕ ਕੱਲਾ ਕੱਲਾ ਮੁੰਡਾ ਹੈ।
ਅੱਛਾ।
ਜੇ ਆਪਾਂ ਉਹ ਚੱਕ ਲਈਏ ਤਾਂ?
ਗੱਲ ਤਾਂ ਤੇਰੀ ਠੀਕ ਆ, ਪਰ ਇਹ ਕੰਮ ਕਰੂਗਾ ਕੌਣ?
ਇਹ ਕੰਮ ਆਪਣਾ ਬਈ ਟੇਕਾ ਹੀ ਕਰੂਗਾ।
ਓਏ, ਤੁਸੀਂ ਇੱਕ ਜਵਾਕ ਦੀ ਕੀ ਗੱਲ ਕਰਦੇ ਆ? ਮੈਂ ਸਾਰੀ ਗਲੀ ਦੇ ਜਵਾਕ ਚੱਕ ਲਿਆਉਂ।
ਉਹ ਠੀਕ ਆ, ਪਹਿਲਾਂ ਇੱਕ ਕੰਮ ਕਰ ਲਈਏ ਟੇਕੇ, ਫਿਰ ਆਪਾਂ ਹੋਰ ਵੀ ਦੇਖ ਲਾਂਗੇ।
ਠੀਕ ਆ ਬਾਈ, ਤੇ ਤੁਸੀਂ ਫਿਰ ਐਂ ਕਰੋ, ਦਸ ਲੱਖ ਰੁਪਈਆ ਲੈਣ ਲਈ ਤਿਆਰ ਹੋ ਜੋ।
ਓ ਸ਼ਾਬਾਸ਼ ਟੇਕੇ, ਮੈਨੂੰ ਤੇਰੇ ਤੇ ਮਾਣ ਹੈ।
ਹਾਂ, ਖਿੱਚੋ ਤਿਆਰੀ।
ਚਲੋ ਫਿਰ ਲੱਗ ਜਾਓ ਫਟਾਫਟ ਕੰਮ ਤੇ, ਵੀ ਜਿਹੜੇ ਦੋ ਚਾਰ ਮਹੀਨੇ ਆਪਣੇ ਸੌਖੇ ਲੰਘ ਜਾਣ, ਬਹਿ ਕੇ ਖਾ ਲਈਏ।
ਉਹ ਛਿੰਦੇ ਪੁੱਤ, ਤੇ ਤੂੰ ਅੱਜ ਸਕੂਲ ਨਹੀਂ ਗਿਆ?
ਪਾਪਾ, ਕੀ ਯਾਰ, ਛੁੱਟੀ ਆ, ਐਤਵਾਰ ਆ।
ਕਮਾਲ ਹੈ, ਆ ਕੰਮ ਧੰਦਿਆਂ ਦੇ ਵਿੱਚ ਮੈਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਕਦੋਂ ਐਤਵਾਰ ਹੁੰਦਾ। ਚੱਲ ਤੂੰ ਐ ਕਰ, ਆ ਮੈਨੂੰ ਪਾਣੀ ਪਿਲਾ ਤੇ ਮੈਂ ਮਾੜਾ ਜਿਹਾ ਬਾਜ਼ਾਰ ਗਿਆ ਕੱਢਿਆ।
ਰੋਟੀ ਬਣੀ ਪਈ ਸੀ, ਤੁਸੀਂ ਰੋਟੀ ਖਾ ਜਾਂਦੇ।
ਰੋਟੀ ਮੈਂ ਆ ਕੇ ਖਾ ਲੈਣਾ, ਬਾਜ਼ਾਰ ਥੋੜਾ ਜਿਹਾ ਜ਼ਰੂਰੀ ਕੰਮ ਹੈ।
ਤੇ ਐਦਾਂ ਕਰਿਓ, ਬਾਜ਼ਾਰੋਂ ਨਾ ਹਰੇ ਮਟਰ ਲੈ ਆਇਓ। ਮੇਰੇ ਪੁੱਤ ਨੂੰ ਨਾ ਮਟਰ ਪਨੀਰ ਦੀ ਸਬਜ਼ੀ ਜ਼ਿਆਦਾ ਹੀ ਪਸੰਦ ਆ ਕੁਛ, ਤੁਹਾਨੂੰ ਪਤਾ ਨਾ, ਤੇ ਇਹਦੇ ਵਾਸਤੇ ਮੈਂ ਮਟਰ ਪਨੀਰ ਬਣਾਉਣਾ ਅੱਜ।
ਲੈ, ਤੇਰਾ ਕੱਲੀ ਦਾ ਪੁੱਤ ਹੈ, ਅਹ ਮੈਨੂੰ ਵੀ ਪਤਾ ਹੈ ਵੀ ਮਟਰ ਪਨੀਰ ਤਾਂ ਇਹਨੂੰ ਬਚਪਨ ਤੋਂ ਹੀ ਪਸੰਦ ਹੈ। ਤੇ ਪਨੀਰ ਹੈਗਾ ਘਰੇ?
ਹਾਂਜੀ, ਪਨੀਰ ਤਾਂ ਮੈਂ ਪਹਿਲੇ ਬਣਾ ਲਿਆ ਸੀਗਾ, ਤੇ ਬਸ ਤੁਸੀਂ ਅਹ, ਮਤਲਬ ਜਿਹੜਾ ਕੋਈ ਹੋਰ ਸਮਾਨ ਹੈਗਾ ਉਹ ਵੀ ਲੈ ਆਇਓ ਤੇ ਨਾਲ ਮਟਰ ਜ਼ਰੂਰ ਲੈ ਆਇਓ, ਠੀਕ ਹੈ?
ਠੀਕ ਹੈ, ਮੈਂ ਲੈ ਆਉਂਗਾ। ਤੇ ਨਾਲੇ ਨਾ ਇਹਦਾ ਖਿਆਲ ਰੱਖਿਆ ਕਰ, ਬਾਹਰ ਮਾਹੌਲ ਬਹੁਤ ਖਰਾਬ ਹੈ ਤੇ ਬਾਹਰ ਨਾ ਜਾਣ ਦੇਈਂ ਇਹਨੂੰ।
ਹਾਂਜੀ। ਤੁਹਾਨੂੰ ਪਤਾ ਨਾ, ਇਹ ਮੇਰੀ ਜਾਨ ਹੈ, ਤੇ ਇਹਨੂੰ ਤਾਂ ਮੈਂ ਦੋ ਮਿੰਟ ਵੀ ਆਪਦੇ ਤੋਂ ਸਾਈਡ ਤੇ ਨਹੀਂ ਕਰਦੀ।
ਬਸ ਠੀਕ ਹੈ।
ਹਾਂਜੀ।
ਪਾਪਾ, ਮੇਰੇ ਲਈ ਚੀਜ਼ੀਆਂ ਵੀ ਲੈ ਆਇਓ।
ਲਿਆਉਂਗਾ ਪੁੱਤ, ਤੈਨੂੰ ਪਤਾ ਹੈ ਮੈਂ ਕਦੇ ਵੀ ਬਾਹਰ ਜਾਵਾਂ ਤੇ ਤੇਰੇ ਵਾਸਤੇ ਚੀਜ਼ੀ ਹਮੇਸ਼ਾ ਲੈ ਕੇ ਆਉਣਾ, ਤੇ ਅੱਜ ਵੀ ਲੈ ਕੇ ਆਉਂਗਾ। ਚੰਗਾ, ਹਾਂ ਠੀਕ ਹੈ, ਤੂੰ ਆਪਦਾ ਵੀ ਖਿਆਲ ਰੱਖੀ।
ਥੋੜਾ ਜਲਦੀ ਆ ਜਿਓ। ਠੀਕ ਹੈ ਜੀ।
ਬਾਈ ਜੀ, ਟੇਕਾ ਹਜੇ ਆਇਆ ਨਹੀਂ।
ਉਹ ਠੰਡ ਰੱਖ, ਬੜਾ ਚੀੜਾ ਬੰਦਾ ਉਹ। ਉਹ ਕੰਮ ਪੂਰਾ ਕਰਕੇ ਵਾਪਸ ਆਉਂਦਾ ਹੁੰਦਾ, ਨਹੀਂ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਪਾਉਂਦਾ।
ਮੰਮੀ, ਪਾਪਾ ਆਏ ਨਹੀਂ।
ਕੋਈ ਗੱਲ ਨਹੀਂ ਪੁੱਤਰ, ਪਾਪਾ ਜੀ ਨੇ ਪਹਿਲਾਂ ਖੇਤ ਜਾਣਾ ਹੈ, ਉਸ ਤੋਂ ਬਾਅਦ ਮਾਰਕੀਟ ਜਾਣਗੇ, ਫਿਰ ਤੁਹਾਡੀ ਜੋਗੀ ਚੀਜ਼ੀ ਲੈ ਕੇ ਆ ਜਾਣਗੇ, ਠੀਕ ਹੈ?
ਮੈਨੂੰ ਨਹੀਂ ਪਤਾ, ਮੈਂ ਸਿੱਧੀ ਖਾਣੀ।
ਪੁੱਤਰ, ਪਾਪਾ ਕੀ ਕਹਿ ਕੇ ਗਏ ਆ? ਪਾਪਾ ਆ ਜਾਂਦੇ, ਫਿਰ ਚੀਜ਼ੀ ਲੈ ਕੇ ਆਉਣੀ, ਠੀਕ ਹੈ?
ਹੁਣੇ ਜਾ ਕੇ ਆਇਆ।
ਚਲੋ ਠੀਕ ਹੈ, ਫਿਰ ਜਾਓ, ਪਰ ਜਲਦੀ ਵਾਪਸ ਆ ਜਾਣਾ, ਜ਼ਿਆਦਾ ਟਾਈਮ ਨਹੀਂ ਲਗਾਉਣਾ, ਓਕੇ? ਜਲਦੀ ਜਲਦੀ ਜਾਓ, ਜਲਦੀ ਵਾਪਸ ਆਓ।
ਜ਼ਿਆਦਾ ਦੇਰ ਨਹੀਂ ਲਾਉਣੀ ਗੀ, ਓਕੇ?
ਉਹ ਫਿਰਦਾ ਦਸ ਲੱਖ ਰੁਪਈਆ। ਅੱਜ ਕਰਦੇ ਆ ਬਾਈ ਦੀ ਮੰਗ ਪੂਰੀ ਤੇ ਇਹਨੂੰ ਚੱਕਣ ਵਾਸਤੇ ਟੇਕਿਆ ਦਿਮਾਗ ਵੀ ਲੜਾਉਣਾ ਪੈਣਾ। ਹਾਂ।
ਹੈਲੋ, ਹਾਂਜੀ, ਕਿੱਥੇ ਹੋ ਤੁਸੀਂ? ਹਲੇ ਖੇਤ ਹੀ ਹੋ? ਐਦਾਂ ਕਰੋ, ਸਾਰੇ ਕੰਮ ਛੱਡ ਦਿਓ, ਮਾਰਕੀਟ ਵੀ ਨਾ ਜਾਇਓ ਤੁਸੀਂ। ਛਿੰਦਾ ਕਦੋਂ ਦਾ ਗਿਆ ਹੈ ਦੁਕਾਨ ਤੇ, ਹਲੇ ਤੱਕ ਵਾਪਸ ਨਹੀਂ ਆਇਆ। ਜਿੱਦ ਕਰਕੇ ਗਿਆ ਮੇਰੇ ਨਾਲ ਉਹ ਕਿ ਮੈਂ ਚੀਜ਼ ਲੈ ਕੇ ਆਉਣੀ ਆ। ਦੋ ਘੰਟੇ ਹੋ ਗਏ ਉਹਨੂੰ ਲੱਭੀ ਜਾਂਦੀ ਨੂੰ। ਹਾਂਜੀ, ਮੈਨੂੰ ਕਿਤੋਂ ਨਹੀਂ ਲੱਭਦਾ ਪਿਆ ਉਹ। ਬਸ ਤੁਸੀਂ ਜਲਦੀ ਘਰ ਆ ਜਾਓ ਤੁਸੀਂ। ਹਾਂਜੀ, ਸਾਰੇ ਕੰਮ ਛੱਡ ਦਿਓ, ਬਸ ਤੁਸੀਂ ਜਲਦੀ ਆ ਜਾਓ। ਆ ਗਏ ਤੁਸੀਂ?
ਨਾ ਕੀ ਗੱਲ ਹੋ ਗਈ?
ਛਿੰਦਾ ਨਹੀਂ ਲੱਭਦਾ ਪਿਆ ਗਾ, ਉਹ ਚੀਜ਼ ਲੈਣ ਗਿਆ ਸੀ ਦੁਕਾਨ ਤੇ।
ਤੇ ਤੂੰ ਉਹਨੂੰ ਰੋਕ ਨਹੀਂ ਸਕਦੀ ਸੀ?
ਮੈਂ ਉਹਨੂੰ ਰੋਕਿਆ ਸੀਗਾ ਵੀ ਤੂੰ ਨਾ ਜਾ, ਤੇਰੇ ਪਾਪਾ ਚੀਜ਼ ਲੈ ਕੇ ਆਉਂਦੇ ਆ, ਪਰ ਉਹ ਜਿੱਦ ਕਰਕੇ ਚਲਾ ਗਿਆ ਉਹ।
ਕੀ ਰੋਕਿਆ ਸੀ ਤੂੰ ਉਹਨੂੰ? ਮੈਨੂੰ ਸਮਝ ਨਹੀਂ ਆਉਂਦੀ ਤੇਰੀ। ਆਹ ਲਾੜ ਲਾਉਣੀ ਐ, ਆਹ ਪਿਆਰ ਕਰਦੀ ਉਹਨੂੰ? ਓਏ ਅੱਖਾਂ 'ਚ ਘਸੁੰਨ ਦੇ ਦੇ ਕੇ ਰਹੇਂਗੀ ਹੁਣ ਤੂੰ।
ਮੈਂ ਮੈਂ ਉਹਨੂੰ ਬਹੁਤ ਰੋਕਿਆ ਸੀ, ਪਰ ਉਹ ਨਹੀਂ ਮੰਨਿਆ, ਜਿੱਦ ਕਰਕੇ ਚਲਾ ਗਿਆ ਉਹ।
ਚਲਾ ਗਿਆ ਜਿੱਦ ਕਰਕੇ, ਜਵਾਕਾਂ ਨੇ ਤਾਂ ਜਿੱਦ ਕਰਨੀ ਹੁੰਦੀ ਐ।
ਤੁਸੀਂ ਮੇਰੀ ਗੱਲ ਵੀ ਸੁਣੋ, ਚਲੋ ਉਹਨੂੰ ਲੱਭੀਏ ਆਪਾਂ, ਮੈਨੂੰ ਬਹੁਤ ਟੈਨਸ਼ਨ ਹੋਈ ਪਈ ਹੈ ਇਸ ਗੱਲ ਦੀ।
ਚੱਲ ਆ ਜਾ, ਥਾਣੇ ਚੱਲਦੇ ਆ ਫਿਰ।
ਉਹਨਾਂ ਤੋਂ ਹੀ ਕੰਮ ਹੈ।
ਕੋਈ ਨਹੀਂ, ਦੋ ਮਿੰਟ ਵੇਟ ਕਰੋ, ਮੈਂ ਪੁੱਛ ਕੇ ਦੱਸ।
Ice cream cake makes everything better.
Happy Father's Day.
Baskin Robbins.
ਬੱਚਾ ਚੱਲ ਗਿਆ, ਜਿੱਥੋਂ ਮਰਜ਼ੀ ਲੱਭ ਕੇ ਜਾਓ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬੈਠੋ। ਹਾਂਜੀ।
ਜਨਾਬ, ਤੁਹਾਡੇ ਕੋਲੇ ਨਾ ਅਸੀਂ ਇੱਕ ਫਰਿਆਦ ਲੈ ਕੇ ਆਏ ਹਾਂ ਜੀ। ਸਾਡਾ ਛੋਟਾ ਜਿਹਾ ਬੱਚਾ ਕਾਫੀ ਟਾਈਮ ਹੋ ਗਿਆ ਸਾਨੂੰ ਕਿਤੇ ਮਿਲ ਨਹੀਂ ਰਿਹਾ ਜੀ, ਪਤਾ ਨਹੀਂ ਕਿੱਧਰ ਚਲਾ ਗਿਆ।
ਸਰ, ਉਹ ਨਾ ਚੀਜ਼ ਲੈਣ ਗਿਆ ਸੀ ਦੁਕਾਨ ਤੋਂ ਤੇ ਮੈਂ ਵੇਟ ਕਰਦੀ ਰਹੀ ਵੀ ਹੁਣ ਵੀ ਆਉਂਦਾ, ਹੁਣ ਵੀ ਆਉਂਦਾ, ਪਰ ਉਹ ਹਾਲੇ ਤੱਕ ਘਰ ਨਹੀਂ ਆਇਆਗਾ ਵਾਪਸ। ਮੈਂ ਆਪਦੇ ਆਸ ਪੜੋਸ ਤੋਂ ਵੀ ਪੁੱਛਿਆ ਹੀ ਆ, ਸਾਰੇ ਕਹਿੰਦੇ ਵੀ ਸਾਡੇ ਘਰ ਤਾਂ ਨਹੀਂ ਆਇਆਗਾ। ਤੁਸੀਂ ਪਲੀਜ਼ ਮੈਨੂੰ ਮੇਰਾ ਬੱਚਾ ਲੱਭ ਦਿਓ।
ਕਿੰਨੇ ਸਾਲ ਦਾ ਸੀ ਬੇਟਾ ਤੁਹਾਡਾ?
ਦਸ ਕੁ ਸਾਲਾਂ ਦਾ ਸਾਡਾ ਬੇਟਾ ਜੀ।
ਅੱਛਾ। ਸੰਜੇ ਸਿੰਘ।
ਹਾਂਜੀ ਜਨਾਬ।
ਕਿਤੇ ਪਹਿਲਾਂ ਵਾਲਾ ਗਰੋਹ ਤਾਂ ਨਹੀਂ ਆ ਗਿਆ ਫਿਰ?
ਮੈਨੂੰ ਤਾਂ ਆਪ ਲੱਗਦਾ ਜਨਾਬ, ਮੈਨੂੰ ਲੱਗਦਾ।
ਉਹ ਜਿਹੜੇ ਜਿਹੜੇ ਛੁੱਟ ਕੇ ਆ ਗਏ ਸੀ ਉਹ?
ਹਾਂਜੀ ਹਾਂਜੀ, ਮੈਨੂੰ ਲੱਗਦਾ ਉਹਨਾਂ ਨੇ ਫੇਰ ਕੰਮ ਸ਼ੁਰੂ ਕਰਤਾ।
ਅੱਛਾ।
ਉਹਨਾਂ ਦੀ ਕਟਾਪਾ ਲਾਉਣਾ ਪਊ ਆਪਾਂ ਨੂੰ ਜੀ।
ਨਹੀਂ, ਕਟਾਪਾ ਕੀ, ਫਿਰ ਕਰੋ ਰੇਡਾਂ ਸ਼ੁਰੂ।
ਜਨਾਬ, ਮੈਨੂੰ ਵੀ ਲੱਗਦਾ ਸਾਡੇ ਵੀ ਇਲਾਕੇ 'ਚ ਨਾ ਦੋ ਤਿੰਨ ਵਾਰਦਾਤਾਂ ਉਹਨਾਂ ਨੇ ਕੀਤੀਆਂ ਲੱਗਦੀਆਂ। ਮੈਨੂੰ ਤਾਂ ਉਹਨਾਂ ਦੀ ਸ਼ੱਕ ਆ ਪੂਰਾ।
ਉਹ ਬੀਬਾ, ਤੁਹਾਡੇ ਕੋਲ ਕੋਈ ਬੱਚੇ ਦੀ ਫੋਟੋ ਹੈਗੀ ਹੈ?
ਹਾਂਜੀ ਸਰ, ਹੈਗੀ ਆ ਫੋਟੋ ਬੱਚੇ ਦੀ।
ਸੰਜੇ ਸਿੰਘ, ਲਓ ਬੀਬਾ ਜੀ ਤੋਂ ਫੋਟੋ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜਨਾਬ ਤੁਹਾਡੀ।
ਆ ਲੈ ਬਾਈ, ਦੇਸੀ ਘਰ ਦੀ ਕੱਢੀ ਦਾਰੂ ਫੜ, ਤੇ ਆ ਲੈ ਦਸ ਲੱਖ ਰੁਪਈਆ।
ਸ਼ਾਬਾਸ਼ ਟੇਕਿਆ ਤੇਰੇ, ਇਹ ਕੀਤੀ ਬੰਦੇ ਵਾਲੀ ਗੱਲ ਆ। ਦਸ ਲੱਖ ਨੂੰ ਬੰਨ ਕੇ ਉੱਥੇ ਰੱਖ ਤੇ ਬਹਿ, ਹੁਣ ਆਊ ਘਰ ਦੀ ਕੱਢੀ ਦਾ ਪੈਗ ਲਾਉਣ ਦਾ ਸਵਾਦ।
ਆ ਜਮੂਰੇ, ਬੈਠ ਕੇ।
ਉਹ ਬਣਾਓ ਪੈਗ। ਲਓ ਬਾਈ।
ਮੈਨੂੰ ਮੇਰਾ ਬੱਚਾ ਚਾਹੀਦਾ, ਜਿੱਥੋਂ ਮਰਜ਼ੀ ਲੱਭ ਕੇ ਲਿਆ ਕੇ ਦਿਓ ਬਸ।
ਕੋ-
ਹੈਲੋ, ਜਵਾਕ ਤਾਂ ਤੁਸੀਂ ਲੱਭਦੇ ਫਿਰਦੇ ਹੋਵੋਗੇ ਆਪਦਾ।
ਹਾਂ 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 ਹਾਂਜੀ, ਅਸੀਂ ਅ, ਅ, ਲੱਭੀ ਜਾਂਦੇ ਹਾਂ, ਲੱਭੀ ਜਾਂਦੇ ਹਾਂ ਅਸੀਂ। ਹਾਂਜੀ, ਅੱਛਾ,
ਹੁਣ ਗੱਲ ਮੇਰੀ ਕੰਨ ਖੋਲ ਕੇ ਸੁਣ ਲਾ। ਦਸ ਲੱਖ ਰੁਪਏ ਦੀ ਤਿਆਰੀ ਖਿੱਚ ਲਾ ਤੇ ਦਸ ਲੱਖ ਰੁਪਈਆ ਫੜਾਉਣਾ ਕਿੱਥੇ ਆ ਤੇ ਕਦੋਂ ਫੜਾਉਣਾ, ਇਹ ਤੈਨੂੰ ਫੇਰ ਇਸੇ ਨੰਬਰ ਤੇ ਫੋਨ ਕਰਕੇ ਦੱਸਦੇ ਆ, ਸਮਝ ਗਿਆ? ਜੇ ਕਿਤੇ ਪੁਲਿਸ ਨੂੰ ਇਤਲਾਹ ਕੀਤੀ ਜਾਂ ਕੋਈ ਹੋਰ ਚਲਾਕੀ ਖੇਡੀ ਮਿੱਤਰਾ, ਤੇ ਤੇਰਾ ਮੁੰਡਾ ਸਮਝ ਲਈ, ਸਮਝ ਹੀ ਗਿਆ ਹੋਣਾ, ਸਮਝਦਾਰ ਹੈ। ਉਹ ਬਣਾ ਓਏ ਪੈਗ ਮੋਟਾ, ਅੱਜ ਤਾਂ ਮੋਟੀ ਲਾਟਰੀ ਲੱਗੀ ਆ ਆਪਣੀ। ਪਾ ਮਿੱਠੂ ਪੈਗ, ਆ ਟਿੱਕੇ ਨੂੰ ਮੋਟਾ ਰੱਖੀ ਅੱਜ।
ਬਾਈ ਜੀ, ਮੋਟਾ, ਪੂਰਾ ਮੋਟਾ।
ਲੈ ਟਿੱਕਿਆ ਫੜ ਤੂੰ। ਜੈਸ।
ਕੌਣ ਸੀ?
ਆਪਣੇ ਬੱਚੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਹੁਣ ਉਹਨਾਂ ਨੇ ਦਸ ਲੱਖ ਰੁਪਈਆ ਮੰਗਿਆ ਉਹਨੂੰ ਛੱਡਣ ਦਾ।
ਹੁਣ ਕੀ? ਤੁਸੀਂ ਤੁਸੀਂ ਦੇ ਦਿਓ ਦਸ ਲੱਖ ਰੁਪਏ ਉਹਨਾਂ ਨੂੰ, ਕਹੋ ਮੇਰਾ ਪੁੱਤ ਮੈਨੂੰ ਦੇ ਦਿਓ, ਮੈਨੂੰ ਮੇਰੇ ਪੁੱਤ ਤੋਂ ਵੱਧ ਹੋਰ ਕੁਝ ਨਹੀਂ। ਬਸ ਉਹਨਾਂ ਨੂੰ ਦੇ ਦਿਓ ਤੁਸੀਂ ਪੈਸੇ, ਉਹਨਾਂ ਨੂੰ ਦੇ ਦਿਓ ਤੁਸੀਂ।
ਪੈਸੇ ਤਾਂ ਮੈਂ ਵੀ ਦੇ ਦੂੰ, ਮੈਂ ਕਿਹੜਾ ਛਾਤੀ ਤੇ ਰੱਖ ਕੇ ਲੈ ਕੇ ਜਾਣੇ ਆ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਪੁਲਿਸ ਨੂੰ ਗੱਲ ਕੀਤੀ ਤੇ ਆਪਦਾ ਹਿਸਾਬ ਲਾ ਲਈ।
ਨਹੀਂ ਨਹੀਂ, ਆਪਾਂ ਪੁਲਿਸ ਕੋਲੇ ਨਹੀਂ ਜਾਂਦੇ। ਬਸ ਤੁਸੀਂ ਤੁਸੀਂ ਉਹਨਾਂ ਨੂੰ ਕਹਿ ਦਿਓ ਤੁਸੀਂ ਪੈਸੇ ਲੈ ਲਓ, ਸਾਨੂੰ ਸਾਡਾ ਪੁੱਤਰ ਦੇ ਦਿਓ ਮੋੜ ਕੇ। ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਕਿਤੇ ਨਹੀਂ ਜਾਂਦੇਗੇ।
ਚੱਲ ਮੈਂ ਮੈਂ ਕਰਦਾ ਕਰਦਾ ਹੱਲ, ਮੈਂ ਕਰਦਾ ਹੱਲ।
ਹਾਂਜੀ।
ਤੂੰ ਦਿਲ ਹੌਲਾ ਨਾ ਕਰ, ਤੂੰ ਦਿਲ ਹੌਲਾ ਨਾ ਕਰ, ਮੈਂ ਕਰਦਾ।
ਹੁਣ ਥੋੜੀ ਦੇਰ ਆਰਾਮ ਕਰੋ ਤੇ ਫਿਰ ਫਿਰ ਹੋਰ ਦੇਖਦੇ ਆ ਕੀ ਕਾਰਵਾਈ ਪਾਈਏ।
ਪੈਗ ਹੋਰ ਪਾ ਬਾਈ, ਇੱਕ ਪੈਗ ਹੋਰ ਪਾ। ਲੈ ਪਾਣੀ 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 ਮੋਟਾ ਜਿਹਾ।
ਬਸ ਬਸ, ਲਿਮਟ ਨਾਲ ਚੱਲ। ਥੋੜਾ ਆਰਾਮ ਕਰ ਲਓ ਦੋ ਦੋ ਘੰਟੇ, ਫਿਰ ਸ਼ਾਮ ਨੂੰ ਵੇਹਨੇ ਆ, ਬਣਾਉਨੇ ਅਗਲੀ ਵਿਆਹ ਦਾ।
ਮੇਰੇ ਤਾਂ ਮੰਮੀ ਪਾਪਾ ਨੂੰ ਲੱਭਦੇ ਹੋਣਗੇ, ਹੁਣ ਕੀ ਕਰਾਂ? ਉਹ ਅਨਵੈਲ, ਮੰਮੀ ਮੈਂ ਪਾਪਾ ਨੂੰ ਫੋਨ ਕਰਦਾ।
ਹੈਲੋ ਪਾਪਾ, ਇੱਥੇ ਆ ਮੈਂ ਅੱਜ ਜੰਗਲ ਆ ਸੜਕ ਤੇ। ਤੂੰ ਮੈਂ ਕੀ ਕਰਾਂ ਹੁਣ? ਆਹਾ, ਇੱਕ ਦੱਸ ਦੋ, ਮੈਂ ਲੋਕੇਸ਼ਨ ਭੇਜਦਾ ਤੁਹਾਨੂੰ। ਪਾਪਾ, ਭੇਜਤੀ।
ਜਨਾਬ, ਜਦੋਂ ਮੈਂ ਤੁਹਾਡੇ ਕੋਲ ਗਿਆ ਨਾ ਤੇ ਮੈਨੂੰ ਉਦੋਂ ਹੀ ਫੋਨ ਆਇਆ ਸੀਗਾ, ਮੇਰੇ ਬੇਟੇ ਨੂੰ ਕਿਡਨੈਪ ਕੀਤਾ ਗਿਆ ਹੈ ਤੇ ਉਹਨਾਂ ਨੇ ਦਸ ਲੱਖ ਰੁਪਏ ਦੀ ਫਰੋਤੀ ਮੰਗੀ, ਦਸ ਲੱਖ ਰੁਪਏ ਦੀ।
ਸਰ, ਅਸੀਂ ਦਸ ਲੱਖ ਰੁਪਇਆ ਭਰਨ ਨੂੰ ਵੀ ਤਿਆਰ ਆ, ਮੈਨੂੰ ਮੇਰਾ ਬੱਚਾ ਚਾਹੀਦਾ ਬਸ।
ਭਾਈ ਸਾਹਿਬ, ਰੋਣ ਧੋਣ ਨਾਲ ਕੁਝ ਨਹੀਂ ਬਣਨਾਗਾ। ਪੰਜਾਬ ਪੁਲਿਸ ਕਾਹਦੇ ਵਾਸਤੇ ਬੈਠੀ ਹੈ? ਬੀਬਾ ਜੀ, ਦਸ ਦਸ ਲੱਖ ਦੀ ਫਰੋਤੀ ਦਿਓਗੇ ਤੁਸੀਂ?
ਪਰ ਸਰ, ਮੈਂ ਉਸ ਤੋਂ ਬਾਅਦ ਮੇਰੇ ਬੇਟੇ ਦਾ ਮੈਨੂੰ ਫੋਨ ਆਇਆ ਸੀਗਾ, ਮੇਰੇ ਪੁੱਤ ਨੇ ਮੈਨੂੰ ਫੋਨ ਕੀਤਾ, ਉਹਨੇ ਮੈਨੂੰ ਉਹਨੇ ਮੈਨੂੰ ਮੋਬਾਈਲ ਤੇ ਲੋਕੇਸ਼ਨ ਭੇਜੀ ਹੈ। ਮੁੰਡਾ ਮੇਰਾ ਪੜਿਆ, ਮੇਰਾ ਮੁੰਡਾ ਪੜਿਆ ਪੜਿਆ ਜੀ, ਉਹਨੇ ਮੈਨੂੰ ਲੋਕੇਸ਼ਨ ਭੇਜੀ ਹੈ। ਆ ਦੇਖੋ, ਆ ਦੇਖੋ, ਇਹ ਲੋਕੇਸ਼ਨ ਤੇ ਮੇਰਾ ਬੇਟਾ, ਉਹਨੇ ਮੈਨੂੰ ਲੋਕੇਸ਼ਨ ਭੇਜੀ ਹੈ ਜਨਾਬ, ਲੋਕੇਸ਼ਨ ਭੇਜੀ ਹੈ।
ਸੰਜੇ ਸਿੰਘ।
ਹਾਂਜੀ।
ਟਰੇਸ ਕਰੋ ਇਹਨਾਂ ਦਾ ਨੰਬਰ।
ਹਾਂਜੀ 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 ਹਾਂਜੀ।
ਲੋਕੇਸ਼ਨ ਆਈ ਹੋਈ ਹੈ। ਤਿਆਰੀ ਕਰੋ। ਤੁਸੀਂ ਆਰਾਮ ਨਾਲ ਘਰੇ ਬੈਠੋ ਵੀਰ ਜੀ।
ਮੈਂ ਕਿਹਾ ਜੀ।
ਬੀਬਾ ਜੀ, ਕੋਈ ਫਰੋਤੀ ਫਰਾਤੀ ਨਹੀਂ ਦੇਣੀ ਕਿਸੇ ਨੂੰ।
ਨਹੀਂ ਜੀ, ਅਸੀਂ ਤੁਹਾਡੇ ਨਾਲ ਹੀ ਚੱਲਾਂਗੇ ਜਨਾਬ।
ਹਾਂਜੀ, ਅਸੀਂ ਤੁਹਾਡੇ ਨਾਲ ਹੀ ਚੱਲਾਂਗੇ।
ਆਓ ਚਲੋ ਚੱਲੀਏ, ਆਜੋ।
ਚਲੋ, ਵੇਟ ਕਰੋ ਦਸ ਮਿੰਟ, ਕਰੋ ਤਿਆਰੀ ਤੁਸੀਂ, ਚੱਲੀਏ।
ਠੀਕ ਹੈ ਜਨਾਬ, ਠੀਕ ਹੈ ਜੀ।
ਹਾਂ। ਸੰਜੇ ਸਿੰਘ, ਚੈੱਕ ਕਰੋ ਲੋਕੇਸ਼ਨ। ਇੱਧਰ ਜਾ ਰਹੀ ਹੈ। ਚਲੋ ਆਓ।
ਇਹ ਸਾਡਾ ਕੰਮ ਆ, ਤੁਹਾਡਾ ਕੰਮ ਨਹੀਂ ਹੈਗਾ। ਇਹ ਸਾਡਾ ਕੰਮ ਹੈ। ਚਲੋ ਗੱਡੀ ਚਲੋ, ਗੱਡੀ ਲੈ ਕੇ ਗੱਡੀ ਚਲੋ, ਗੱਡੀ ਲੈ ਕੇ ਚਲੋ ਗੱਡੀ ਚ।
ਯਾਰ, ਜਾਂਦਾ ਕਿ ਨਹੀਂ ਜਾਂਦਾ?
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਅਸੀਂ ਤੁਹਾਡਾ ਦੇਣ ਇਹ ਜ਼ਿੰਦਗੀ ਭਰ ਨਹੀਂ ਦੇ ਸਕਦੇ, ਜਿਹੜਾ ਤੁਸੀਂ ਸਾਡਾ ਬੱਚਾ, ਸਾਡਾ ਲਾਲ ਅੱਜ ਸਾਡੇ ਹਵਾਲੇ ਕਰਤਾ।
ਉਹ ਹੌਸਲਾ ਰੱਖੋ ਬਾਈ ਜੀ, ਹੌਸਲਾ ਰੱਖੋ,
ਤੁਸੀਂ ਨਹੀਂ ਸੋਚ ਸਕਦੇ ਸਾਡੇ ਦੋਨਾਂ ਜੀਆਂ ਦੇ ਦਿਲ ਤੇ ਕੀ ਬੀਤੀ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ।
ਹੌਸਲਾ। ਉਹ ਤੁਹਾਡਾ ਬਾਈ ਜੀ ਧੰਨਵਾਦ ਤੁਹਾਡਾ, ਬੀਬਾ ਜੀ ਤੁਹਾਡਾ, ਜਿਹੜਾ ਤੁਸੀਂ ਬੱਚੇ ਨੂੰ ਪੜ੍ਹਾਇਆ ਲਿਖਾਇਆ। ਜੇ ਅੱਜ ਆਪਾਂ ਨੂੰ ਬੱਚਾ ਲੋਕੇਸ਼ਨ ਨਾ ਭੇਜਦਾ, ਆਪਾਂ ਇਸ ਮੁਕਾਮ ਤੱਕ ਨਹੀਂ ਪਹੁੰਚ ਸਕਦੇ ਸੀਗੇ। ਆਪਾਂ ਬੱਚੇ ਨੂੰ ਤੁਸੀਂ ਪੜ੍ਹਾਇਆ ਲਿਖਾਇਆ, ਬਹੁਤ ਚੰਗੀ ਗੱਲ ਕੀਤੀ ਹੈ। ਅੱਗੇ ਵੀ ਬਾਕੀ ਨੂੰ ਭੈਣ ਭਰਾਵਾਂ ਨੂੰ ਨਸੀਹਤ ਦਿਓ ਵੀ ਬੱਚੇ ਨੂੰ ਪੜ੍ਹਾਓ ਲਿਖਾਓ ਬੱਚੇ।
ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਦੋਸਤ ਵਰਿੰਦਰ ਗੋਲਡੀ। ਤੁਸੀਂ ਬਹੁਤ ਸਾਰੀਆਂ ਮੇਰੀਆਂ ਫਿਲਮਾਂ ਦੇਖੀਆਂ, ਸਾਡੀਆਂ ਫਿਲਮਾਂ ਪਰਿਵਾਰ ਦੇ ਵਿੱਚ ਦੇਖਣ ਵਾਲੀਆਂ ਹੁੰਦੀਆਂ ਤੇ ਅਸੀਂ ਅੱਛੀਆਂ ਫਿਲਮਾਂ ਹੀ ਬਣਾਉਂਦੇ ਹਾਂ। ਇਸ ਫਿਲਮ ਦਾ ਜਿਹੜਾ ਮੁੱਖ ਜਿਹੜੀ ਤੁਸੀਂ ਗੱਲ ਦੇਖੀ ਹੈ ਕਿ ਸਾਡੀ ਇਹ ਜਿਹੜੀ ਨਸੀਹਤ ਇਹੀ ਹੈ ਫਿਲਮ ਰਾਹੀਂ ਕਿ ਤੁਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਬੱਚਿਆਂ ਨੂੰ ਇੰਟੈਲੀਜੈਂਟ ਬਣਾਓ। ਇਸ ਬੱਚੇ ਦੀ ਸਟੋਰੀ ਵੀ ਅਸੀਂ ਤਾਂ ਦਿਖਾਈ, ਜੇ ਵਧੀਆ ਪੜ੍ਹਿਆ ਸੀ, ਅੱਛੇ ਸਕੂਲਾਂ ਦੇ ਵਿੱਚ ਪੜ੍ਹਾਈ ਹੋਈ ਸੀ ਤਾਂ ਇਹਨੇ ਲੋਕੇਸ਼ਨ ਭੇਜਤੀ। ਅਗਰ ਬੱਚਾ ਪੜ੍ਹਿਆ ਹੀ ਨਾ ਹੁੰਦਾ ਤਾਂ ਕਿੱਥੋਂ ਇਹ ਲੋਕੇਸ਼ਨਾਂ ਭੇਜਦਾ ਤੇ ਕਿੱਥੋਂ ਪੰਜਾਬ ਪੁਲਿਸ ਮਦਦ ਕਰਦੀ? ਇਸ ਲਈ ਅਸੀਂ ਕਹਿੰਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਤੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਜਵਲ ਬਣਾਓ। ਸਾਰਿਆਂ ਨੂੰ ਬੇਨਤੀ ਹੈ, ਅਗਰ ਅੱਛੀ ਲੱਗੇ ਫਿਲਮ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡਾ ਚੈਨਲ YouTube ਤੇ Goldy Kotkapura, ਉਹਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।